ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਸਾਂਝੀ ਕਰਨੀ ਹੈ ਜਿਹੜੀ ਤੁਹਾਡੇ ਨਾਲ ਕਰਨੀ ਹੈ ਮਿੱਤਰੋ ਪਿੰਡ ਬਘੇਲੇ ਦੇ ਵਿੱਚੋਂ। ਤੇ ਬਘੇਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ। ਤੇ ਇਸ ਟਾਈਮ ਮੈਂ ਜਿਸ ਘਰ ਦੇ ਵਿੱਚ ਮੌਜੂਦ ਆ, ਵਪਾਰ ਦਾ ਬਾਈਆਂ ਦਾ ਕੰਮ ਆ। ਤੇ ਮਿੱਤਰੋ ਜਾਨਵਰ ਚਾਰ ਤੇ ਚਾਰੇ ਦਿਖਾਉਣੇ ਆ ਮਿੱਤਰੋ ਤੁਹਾਨੂੰ ਜਰਸੀ। ਜਿਹੜਾ ਜਾਨਵਰ ਤੁਹਾਡਾ ਦਿਲ ਕਰੂਗਾ, ਜਿਹੜੇ ਨੂੰ ਕਰੂਗੀ ਤੁਹਾਡਾ ਮਰਜ਼ੀ, ਉਹ ਜਾਨਵਰ ਤੁਸੀਂ ਖਰੀਦ ਸਕਦੇ ਆ ਮਿੱਤਰੋ। ਇੱਕ ਤਾਂ ਤੁਹਾਨੂੰ ਵਿਖਾਉਣੀ ਹੈ ਪਹਿਲੇ ਨੰਬਰ ਤੇ ਖੀਰੀ ਵੱਛੀ, ਤੇ ਦੋ ਜਿਹੜੇ ਦੋ ਦੋ ਨੰਬਰ ਉਵੇਂ ਸਾਰੀ ਕੁਆਲਿਟੀ ਅੱਡੋ ਅੱਡੀ ਹੋਊ, ਜਿਵੇਂ ਜਿਵੇਂ ਦਾ ਭਾਅ ਹੋਊਗਾ ਉਵੇਂ ਉਵੇਂ ਦੀ ਕੁਆਲਿਟੀ ਆ ਜਿਹੜੀ ਤੁਹਾਨੂੰ ਵਿਖਾ ਦਿਆਂਗੇ ਮਿੱਤਰੋ। ਕਰਦੇ ਆ ਗੱਲਬਾਤ ਆਪਾਂ ਭਰਾ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਸਭ ਵਧੀਆ ਜੀ।
ਅੱਜ ਤਾਂ ਜਾਨਵਰ ਵੀ ਚੰਗੇ ਲੱਗੇ ਆ ਤੇ ਤਾਂ ਹੀ ਖੁਸ਼ ਆ ਅੱਜ ਹਨਾ।
ਹਾਂਜੀ ਹਾਂਜੀ, ਵਧੀਆ ਜਾਨਵਰ ਹੀ ਵਧੀਆ ਜੀ ਅੱਜ।
ਹਾਂ, ਐਤਕੀ ਤੇਰਾ ਠੀਕ ਆ ਰੂਟ ਹਨਾ।
ਹਾਂਜੀ ਹਾਂਜੀ।
ਅੱਛਾ ਵੀਰੇ, ਪਹਿਲੇ ਨੰਬਰ ਤੇ ਜਿਹੜੀ ਵੱਛੀ ਆ ਬ੍ਰਦਰ, ਇਹ ਕਿੰਨਵਾਂ ਸੂਆ ਬਾਈ?
ਇਹ ਜੀ ਪਹਿਲਾ ਸੂਆ ਜੀ, ਖੀਰੀ ਹੈ ਜੀ, ਤੀਜਾ ਦਿਨ ਸੂਈ ਨੂੰ ਹੋਇਆ ਜੀ।
ਦੰਦੋ ਕਿਵੇਂ ਆ ਵੀਰੇ? ਠੀਕ ਆ। ਕਿੰਨੇ ਕਿੰਨਾ ਬੋਲਾ ਹੋਊਗਾ ਵੀਰੇ ਹੁਣ?
ਅੱਠ ਨੌ ਕਿਲੋ ਬੋਲਾ ਤਿਆਰ ਆ ਜੀ।
ਠੀਕ ਆ ਬਾਈ, ਕਿੰਨਾ ਦੁੱਧ ਦੇ ਜੂਗੀ ਪੀਕ ਲੈਵਲ ਬਾਈ?
ਤੋ ਜੀ ਜਿਹੜੇ ਅੱਠ ਨੌ ਕਿਲੋ ਬੋਲਾ ਸੀ, ਪੰਦਰਾਂ ਸੋਲਾਂ ਦਾ ਚਾਹੀਦਾ ਲੇਵੇ ਦੇ ਹਿਸਾਬ ਨਾਲ ਜੀ।
ਹਾਂ ਲੈ ਵੀਰੇ, ਬਣਤਰ ਬੁੰਤਰ ਵੱਛੀ ਹੂੰ ਸੋਹਣੀ ਵੀ ਆ ਵੱਛੀ ਯਾਰ।
ਕੱਦ ਕਾਠ ਕੱਦ ਕਾਠ ਵੀ ਚੰਗਾ ਜੀ। ਹਾਂਜੀ ਹਾਂਜੀ।
ਹੂੰ ਕੱਢੀ ਵੀਰੇ ਬਾਹਰ ਨੂੰ ਤੋਰੀ ਬਣਾ ਮੜਾ। ਲੈ ਵੀ ਮਿੱਤਰੋ ਅੱਠ ਨੌ ਕਿਲੋ ਬੋਲਾ, ਤੀਜਾ ਦਿਨ ਸੂਈ ਨੂੰ, ਮਗਰ ਵੱਛਾ ਵੀ ਰਹਿੰਦੇ।
ਇਹਦਾ ਬੱਚਾ ਜੀ।
ਠੀਕ ਆ ਬਾਈ, ਵੱਛਾ ਇਹਦੇ ਮਗਰ ਆ ਬਾਈ। ਕਈ ਪਾਸੇ ਵੇਖ ਸਕਦੇ ਹੋ ਤੁਸੀਂ ਕੁਆਲਿਟੀ ਕੁਆਲਿਟੀ ਥਣ ਥੁਣ ਵੱਛੀ ਨੂੰ
ਆ ਤੇਰੀ ਭੈਣ ਤੜਕ ਜਾਂਦੇ।
ਤਿਲਕਣ ਆ ਨਾ। ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ। ਲਿਆ ਬਾਈ, ਮੂੰਹ ਮਾ ਬਹੁਤ ਸੋਹਣਾ ਵੱਛੀ ਦਾ ਹਨਾ।
ਹਾਂ ਬਾਈ, ਬੱਚੀ ਸਾਰੀ ਚੰਗੀ ਆ,
ਹੂੰ ਲੇਵਾ ਲਪੇਟ ਲਿਆ ਥੋੜਾ ਜਿਹਾ ਥੱਲੋਂ ਇਹਨੇ। ਅੱਛਾ ਬਾਈ, ਚਵਾ ਚਵ ਕਿਵੇਂ ਲੱਗਾ ਵੀਰੇ?
ਚਵਾਜੂ ਵਧੀਆ ਜੀ।
ਇਹ ਤੇ ਆਹ ਵੱਛੀ ਨੂੰ ਭਲਾ ਹੈਗੀਆਂ ਨਾ ਬੇਮਲੂਮੀਆਂ ਜਿਹੀਆਂ ਅਜੇ।
ਹੈ ਇਹ ਭਲਾ ਜਾ ਜੀ, ਇਹ ਸੀਲ ਤਾਂ ਉਹ ਬਹੁਤ ਆ ਜੀ ਅੱਛੀ, ਕੋਈ ਚੱਕਰ ਨਹੀਂ ਹੈ, ਜਿਵੇਂ ਕੋਈ ਮਰਜ਼ੀ ਬਹਿ ਜੇ ਹੇਠਾਂ।
ਹਾਂ, ਹਜੇ ਥਣ ਜਿਵੇਂ ਥੋੜਾ ਜਿਹਾ ਹੂੰ ਠੰਡੀ ਆ ਹੈ। ਅੱਛਾ ਬੱਚਾ ਇਹਦਾ ਜਿਹੜਾ ਹੈ, ਠੀਕ ਹੈ, ਬੱਚਾ ਬਾਹਰ ਵੜਦਾ ਵੀ ਸੋਹਣਾ ਲੱਗਦਾ ਹਨਾ।
ਹਾਂਜੀ ਜਮਾ। ਹਾਂਜੀ ਆਹ ਬੱਚਾ ਜੀ ਇੱਕ। ਹਾਂਜੀ ਹਾਂਜੀ।
ਹੂੰ ਮੂੰਹ ਕਰੀਏ ਇਹਨੂੰ ਬਾਈ ਬੇੜੀ ਦਾ, ਫੇਸ ਇਹਦਾ ਵਿਖਾ ਦਈਏ ਇੱਕ ਵਾਰੀ। ਲੈ ਦੇਖੋ ਖਾਂ ਮਿੱਤਰੋ, ਕਰਮਾਂ ਵਾਲੀ ਦਾ ਮੂੰਹ ਵਿਖਾਈ ਮੈਂ ਖੋਲਾ ਰੱਸਾ। ਹੂੰ ਵਾਕਈ ਮੂੰਹ ਮਾ ਬਹੁਤ। ਖੀਰੀ ਦੰਦ ਪੱਟੀ ਬਈ ਮਾੜਾ ਜਿਹਾ ਕਨਫਰਮ ਕਰ ਹੀ ਦਈਏ ਬਾ। ਓਕੇ ਠੀਕ ਹੈ ਬਈ, ਬਣਦੇ ਵੀਰੇ। ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਰੇਟ ਜੀ ਸਤਵੰਜਾ ਹਜ਼ਾਰ,
ਸਤਵੰਜਾ ਹਜ਼ਾਰ ਰੁਪਇਆ, ਲਾੜ ਤੇ ਪਿਆਰ।
ਥੋੜਾ ਬਹੁਤਾ ਕਰ ਦਿਆਂਗੇ ਜੀ।
ਠੀਕ ਆ ਬਾਈ। ਲੈ ਵੀ ਮਿੱਤਰੋ ਸਤਵੰਜਾ ਹਜ਼ਾਰ ਰੁਪਇਆ ਵੱਛੀ ਦੀ ਡਿਮਾਂਡ ਆ। ਦੰਦਾਂ ਤੋਂ ਖੀਰੀ ਸੂਈ ਆ, ਕੱਦ ਅੰਗਾਂ ਦੀ ਆਰਾਂ ਦੀ ਵੱਛੀ ਬਾਹਲੀ ਚੰਗੀ ਆ, ਬਰੀਡ ਵਾਈਜ਼ ਵੀ ਚੰਗੀ ਆ ਬਾਈ। ਅੱਛਾ ਵੀਰੇ, ਦੋ ਨੰਬਰ ਤੇ ਗਾਂ ਜਿਹੜੀ ਬਾਈ ਸੂਈ ਆ ਵੀਰੇ ਵੀ, ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਵੀਰੇ ਹੁਣ?
ਹਾਂਜੀ ਇਹ ਦੂਜੇ ਸੂਏ ਜੀ। ਹਾਂਜੀ ਇਹਨੂੰ ਚੌਥਾ ਦਿਨ ਸੂਈ ਨੂੰ ਹੈ ਜੀ। ਇਹਦੇ ਰੇਟ ਹੋਊਗਾ ਜੀ ਗਿਆਰਾਂ ਬਾਰਾਂ ਲੀਟਰ।
ਥਣ ਤੁਹਾਨੂੰ ਚੰਗਾ ਇਹਨੂੰ ਹਨਾ।
ਹਾਂਜੀ ਬਹੁਤ ਵਧੀਆ ਚੋਇਸ ਵੀ ਇੱਕ ਨੰਬਰ ਇਹਦੀ ਵੀ।
ਹੂੰ ਅੱਛਾ ਇਹਦਾ ਰੇਟ ਬਾਈ ਮਾਨ ਤਾਨ ਵਿੱਚੋਂ ਬਾਈ?
ਇਹਦਾ ਰੇਟ ਜੀ ਪਚਵੰਜਾ ਹਜ਼ਾਰ, ਥੋੜਾ ਬਹੁਤਾ ਕਰ ਦਿਆਂਗੇ ਜੀ।
ਠੀਕ ਆ, ਕੱਢੀ ਬਾਹਰ ਨੂੰ ਵੀਰੇ। ਲੈ ਵੀ ਮਿੱਤਰੋ ਪਚਵੰਜਾ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਕਰਮ ਵਾਲੀ ਦੀ। ਮਗਰ ਇਹਦੇ ਵੱਛਾ ਵੀਰੇ, ਵੱਛੇ ਤਾਂ ਨਹੀਂ ਖਰੀਦ ਲਿਆ ਐਤਕੀ ਨਾਲ ਕਿਤੇ?
ਹਾਂਜੀ ਇਹਦੇ ਮਗਰ ਬੱਚਾ ਜੀ।
ਹੈ ਹੈਗੀ ਕਿਸੇ ਮਗਰ ਵੱਛੀ ਕਿ ਨਹੀਂ?
ਉਹ ਤਾਂ ਜੀ ਇਹਨਾਂ ਦੇ ਇੱਕ ਮਗਰ ਆ ਜੀ।
ਚਲੋ ਫਿਰ ਤਾਂ ਰਿਕਾਰਡ ਟੁੱਟ ਗਿਆ। ਲੈ ਮਿੱਤਰੋ ਵੇਖੋ ਥਣ ਥਣ ਕਰਮ ਵਾਲੀ ਨੂੰ। ਦੁੱਧ ਕਿੰਨਾ ਦੇ ਜੂਗੀ ਬਾਈ ਇਹ?
ਦੋ ਜੀ ਸਤਾਰਾਂ ਅਠਾਰਾਂ ਲੀਟਰ ਚਾਹੀਦਾ ਨਾਰਮਲੀ ਜੀ, ਜਿਹੜੇ ਹਿਸਾਬ ਨਾਲ ਗਿਆਰਾਂ ਬਾਰਾਂ ਦੀ ਹੁਣ ਫਿਰ ਜੀ ਚੌਥਾ ਦੇਣਾ।
ਸਤਾਰਾਂ ਅਠਾਰਾਂ। ਠੀਕ ਆ, ਠੀਕ ਆ ਬਾਈ। ਅੱਛਾ, ਚਵਾਈ ਚਵਾਈ ਕਿਵੇਂ ਲੱਗੀ ਹੈ ਵੀਰੇ?
ਹਾਂਜੀ, ਚਵਾਈ ਵੀ ਇੱਕ ਨੰਬਰ ਹੈ ਜੀ, ਜਮਾਂ ਜੀ।
ਜਮਾ ਹੈ। ਠੀਕ ਆ ਬਾਈ, ਠੀਕ ਆ। ਅੱਛਾ, ਇਹ ਪਚਵੰਜਾ ਹਜ਼ਾਰ ਜੇ ਕੋਈ ਜੋੜਾ ਹੀ ਲੈ ਲਵੇ ਵੀਰੇ?
ਜੋੜੇ ਦਾ ਕਰ ਦਿਆਂਗੇ ਜੀ, ਵਿੱਚੋਂ ਮਾਨਤਾਨ
ਠੀਕ ਆ, ਇੱਕ ਦਸ ਦਾ ਦੇ ਦਈਏ,
ਦੇ ਦਿਆਂਗੇ ਜੀ, ਕੋਈ ਨਹੀਂ। ਸੀਲ ਤਾਂ ਇਹ ਵੀ ਬਹੁਤ ਹੈ ਜੀ ਯਾਰ, ਕੋਈ ਚੱਕਰ ਨਹੀਂਗਾ, ਜਿਵੇਂ ਮਰਜ਼ੀ ਬਹਿ ਜਾਓ ਹੇਠਾਂ।
ਮਾਨ ਤਾਂ ਹੋਰ ਵੀ ਕਰਨਾ ਪਊ। ਠੀਕ ਆ ਬਾਈ, ਥਣ ਵੀ ਚੰਗਾ ਯਾਰ। ਇਹਦੇ ਮਗਰ ਵੀ ਆ ਗਿਆ ਪਹਿਲਵਾਨ ਹੈ।
ਹਾਂਜੀ,
ਠੀਕ ਆ। ਅੱਛਾ, ਤਿੰਨ ਨੰਬਰ ਤੇ ਗਾਂ ਜਿਹੜੀ ਬਾਈ, ਇਹਦੇ ਮਗਰ ਵੱਛੀ ਲੱਗਦੀ ਮੈਨੂੰ।
ਤਿੰਨ ਨੰਬਰ ਵਾਲੀ ਵੀ। ਹਾਂਜੀ, ਇਹਦੇ ਮਗਰ ਵੱਛੀ ਹੈ ਜੀ।
ਠੀਕ ਆ ਬਾਈ। ਅੱਛਾ, ਤੇ ਇਹਦੇ ਥੱਲੇ ਕਿੰਨਾ ਦੁੱਧ ਹੁਣ ਵੀਰੇ?
ਇਹ ਜਿਹੜੀ ਅੱਠ ਨੌ ਕਿਲੋ ਬੋਲਾ ਤਿਆਰ ਹੈ ਵੀ, ਪਰਸੋਂ ਸੂਈ ਹੈ ਜੀ।
ਇਹ ਵੀ ਪਰਸੋਂ ਹੀ ਸੂਈ ਆ ਇਹ।
ਹਾਂਜੀ, ਇਹਦਾ ਰੇਟ ਜੀ ਚੁਰੰਜਾ ਹਜ਼ਾਰ।
ਅੱਛਾ, ਇਹਦਾ ਰੇਟ ਬਾਈ? ਚੁਰੰਜਾ ਹਜ਼ਾਰ ਰੁਪਈਆ ਹੈ, ਵਿੱਚੋਂ ਮਾਨਤਨ ਬਾਈ।
ਹਾਂਜੀ, ਕਰ ਦਿਆਂਗੇ ਥੋੜਾ ਬਹੁਤਾ।
ਠੀਕ ਆ। ਚਵਾਈ ਕਿਵੇਂ ਲੱਗੀ ਆ ਵੀਰੇ?
ਚਵਾਈ ਇਹਦੀ ਬਹੁਤ ਵਧੀਆ ਜੀ, ਬੋਲਾ ਜਦੋਂ ਬੜਾ ਜੀ।
ਠੀਕ ਆ ਬਾਈ। ਇਹਦਾ ਕਿੰਨਾ ਬੋਲਾ ਦੱਸਿਆ ਸੀਗਾ?
ਇਹ ਨੌ ਕਿਲੋ ਬੋਲਾ ਜੀ ਇਹਦੇ ਹੇਠਾਂ।
ਠੀਕ ਆ। ਇਹ ਕਿੰਨਵਾਂ ਦਿਨ ਸੂਈ ਨੂੰ ਅੱਜ?
ਤੀਜਾ ਦਿਨ ਇਹਨੂੰ, ਤੀਜਾ ਪਹਿਲਣ ਬੈਠ ਨੂੰ ਆ ਜੀ।
ਠੀਕ ਆ, ਕੱਢੀ ਬਾਹਰ ਨੂੰ ਭਰਾ ਜੀ। ਲੈ ਮਿੱਤਰੋ, ਇਹਦਾ ਚੁਰੰਜਾ ਹਜ਼ਾਰ ਰੁਪਈਆ ਡਿਮਾਂਡ ਆ। ਥਣ ਥੁਣ ਇਹਨੂੰ ਵੀ ਦੂਰਾ ਲੱਗਾ ਹੋਇਆ ਦੇਖ ਸਕਦੇ ਹੋ। ਬਰੀਡ ਵਾਈਜ਼ ਇਹ ਵੀ ਚੰਗੀ ਆ ਵੱਛੀ ਕਰਮਾਂ ਵਾਲੀ। ਦੇਖੋ ਕਿਹੜਾ ਦੀ ਮਿੱਤਰੋ। ਹੂੰ, ਲਿਆ ਵੀਰੇ, ਸੋਹਣੀ ਹੈ ਗਾਂ ਯਾਰ, ਹਨਾ?
ਹਾਂਜੀ ਹਾਂਜੀ, ਗਾਂ ਬਹੁਤ ਵਧੀਆ ਜੀ।
ਠੀਕ ਹੈ। ਜੇ ਕੋਈ ਤਿੰਨੇ ਹੀ ਤੁਹਾਡੇ ਵਰਗਾ ਕਾਰੋਬਾਰੀ ਬੰਦਾ ਜਿਹੜਾ ਵਪਾਰ ਹੀ ਕਰਦਾ ਹੋਵੇ, ਕਹਿਣ ਤੋਂ ਭਾਵੇਂ ਆ ਮੇਰਾ, ਉਹ ਕਹੇ ਮੈਨੂੰ ਤਿੰਨਾਂ ਦਾ ਮਾਰੋ ਢਾਂਚਾ ਪਹਿਲੇ ਨੰਬਰ ਵਾਲੀਆਂ ਦਾ, ਫਿਰ ਮਾਨਤਨ ਖੁੱਲਾ ਕਰ ਦਿਓਗੇ ਬਾਈ?
ਕਰ ਦਿਆਂਗੇ, ਕਰ ਦਿਆਂਗੇ ਜੀ।
ਲੈ ਵੀ ਇਹਦੀ ਵੱਛੀ ਵੀ ਵਿਖਾਈ ਆ ਮਾੜੀ ਹੋਈ ਪਾਸੇ ਤੋਂ ਮਾੜਾ ਆ ਵੇ ਵੱਛੀ ਵੇਖਾਂ ਮੈਂ ਤੇਰਾ, ਕਬੂਤਰੀ ਵਰਗੀ ਆ ਜਾਂ। ਦੇਖੋ ਕਿੱਡੀ ਸੋਹਣੀ ਪਿਆਰੀ ਨਿੱਕੀ। ਉਹਨੂੰ ਲੈ ਆਈ ਬਾਹਰ ਨੂੰ ਵੀਰੋ, ਦੀਂਦੀ ਨਹੀਂ ਥੋੜਾ ਜਿਹਾ ਇਹਨੂੰ। ਇਹਦੇ ਕੀ ਡਿਟੇਲ ਆ ਬਾਈ, ਦੱਸਦਾ ਹੀ ਨਾਲੇ।
ਇਹਨੂੰ ਸੂਈ ਨੂੰ ਜੀ ਹਫਤਾ ਹੋ ਗਿਆ ਜੀ।
ਠੀਕ ਆ। ਸੂਆ ਕਿੰਨਵਾ ਵੀਰੇ?
ਹਾਂਜੀ, ਸੂਆ ਇਹਦਾ ਜੀ ਦੂਜਾ।
ਦੂਜਾ।
ਹਾਂਜੀ, ਸੂਈ ਨੂੰ ਹਫਤਾ ਹੋਇਆ ਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਹਫਤਾ ਇਹਨੂੰ। ਦੁੱਧ ਵੀ ਇਹਦੇ ਥੱਲੇ ਅੱਠ ਕਿਲੋ ਤਿਆਰ ਆ।
ਦੁੱਧ ਅੱਠ ਕਿਲੋ ਜੀ। ਹਾਂਜੀ ਹਾਂਜੀ, ਇਹ ਮਧਰੀ ਇੱਕ ਆਦੀ ਥੋੜੀ।
ਅੱਛਾ, ਕੱਦ ਤਾਂ ਸਮੁੰਦਰ ਹੀ ਹੈ ਨਾ। ਹੂੰ, ਤੇ ਚਵਾਈ ਚਵਾਈ ਦੀ ਕਿਵੇਂ ਆ ਵੀਰੇ?
ਚਵਾਈ ਵੀ ਵਧੀਆ ਜੀ, ਇੱਕ ਨੰਬਰ ਇਹਦੀ ਵੀ।
ਠੀਕ ਆ ਬਾਈ।
ਹਾਂਜੀ, ਇਹਦਾ ਰੇਟ ਜੀ ਚਾਲੀ ਹਜ਼ਾਰ ਕਰ ਦਿਆਂਗੇ ਜੀ।
ਤੇ ਇਹਦਾ ਰੇਟ ਬਾਈ? ਚਾਲੀ ਹਜ਼ਾਰ ਲਾਡ ਪਿਆਰ ਵਿੱਚੋਂ ਬਾਈ। ਠੀਕ ਆ। ਦੁੱਧ ਕਿੰਨਾ ਦੱਸਿਆ ਸੀ ਬਾਈ?
ਇਹ ਆ ਅੱਠ ਕਿਲੋ ਆ ਜੀ।
ਅੱਠ ਕਿਲੋ। ਠੀਕ ਆ ਬਾਈ।
ਹਾਂਜੀ,
ਤੇ ਇਹ ਜਾਨਵਰ ਇਹਦੇ ਮਗਰ ਬੱਚਾ ਬਾਈ?
ਇਹਦਾ ਮਗਰ ਵੀ ਬੱਚਾ ਜੀ।
ਠੀਕ ਆ ਵੀਰੇ। ਇਹ ਬਾਈ ਜਾਨਵਰ ਆ, ਚਾਰ ਚਾਰਾ ਜਾਨਵਰਾਂ ਦੀ ਡਿਟੇਲ ਲੈਤੀ ਆ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਸਕਰੀਨ ਦੇ ਉੱਤੇ ਜਿਹੜਾ ਨੰਬਰ ਆ ਉਹਦੇ ਤੇ ਤੁਸੀਂ ਕਰਨੀ ਆ ਮਿੱਤਰੋ ਬਾਈ ਦੇ ਨਾਲ ਗੱਲ। ਤੇ ਬਾਅਦ ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਉਸ ਨੰਬਰ ਤੇ ਤੁਸੀਂ ਕਰਨੀ ਆ ਮਿੱਤਰੋ। ਬਾਕੀ ਜਾਣਕਾਰੀ ਲਈ ਆਪਾਂ ਨੰਬਰ ਵੀ ਲੈ ਲੈਂਦੇ ਹਾਂ। ਵੀਰੇ ਨੰਬਰ ਦੱਸਿਓ ਬਾਈ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਬਾਹਠ ਅੱਠ ਛਿਆਲੀ ਜੀ, ਅਠਾਹਠ ਇੱਕ ਸਤਾਹਠ, ਬਾਹਠ ਅੱਠ ਛਿਆਲੀ, ਅਠਾਹਠ ਇੱਕ ਸਤਾਹਠ ਜੀ।
ਜੀ ਠੀਕ ਆ ਬਾਈ। ਇਸ ਨੰਬਰ ਤੇ ਕਰਨਾ ਵਾ ਮਿੱਤਰੋ ਤੁਸੀਂ ਬਾਈ ਨਾਲ ਰਾਬਤਾ ਕਾਇਮ। ਪਿੰਡ ਬਘੇਲਾ ਵਾ, ਜ਼ਿਲ੍ਹਾ ਮੋਗਾ ਵਾ।